Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਨਸ਼ਾ ਸਪਲਾਈ ਕਰਨ ਵਾਲੇ ਗਰੋਹ ਦਾ ਪਰਦਾਫਾਸ਼, ਤਿੰਨ ਸੌ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਸਮੇਤ ਇੱਕ ਦੋਸ਼ੀ ਕਾਬੂ। ਦੇਖਦੇ ਹਾਂ ਪੂਰਾ ਮਾਮਲਾ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਕੱਲ ਜੀ ਮਿਤੀ ਤੇਰਾਂ ਪੰਜ ਨੂੰ ਅ, ਇੱਕ ਸਾਡੀ ਜਿਹੜੀ ਪੈਟਰੋਲਿੰਗ ਪਾਰਟੀ ਸੀ, ਉਹਦੇ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਹਦੇ ਕੋਲੋਂ ਤਿੰਨ ਸੌ ਗ੍ਰਾਮ ਚਿੱਟਾ ਅ, ਦੀ ਬਰਾਮਦਗੀ ਕੀਤੀ ਗਈ ਹੈ। ਇਹ ਬਰਾਮਦਗੀ ਅ, ਮੈਡਮ ਹੀਨਾ ਗੁਪਤਾ ਜਿਹੜੇ ਡੀਐਸਪੀ ਦਿਹਾਤੀ ਨੇ, ਉਹਨਾਂ ਦੀ ਹਾਜ਼ਰੀ ਵਿੱਚ ਕੀਤੀ ਗਈ।
ਕੌਣ ਲੋਕ ਸੀਗੇ ਜਿਹਦੇ ਤੋਂ ਫੜੇ ਗਏ ਹੈ? ਕਿ ਇਹ ਅਹ, ਨਸ਼ਾ ਵੇਚਣ ਵਾਲੇ ਤਸਕਰ ਹੈ ਜਾਂ ਕੌਣ ਹੈ?
ਇਹ ਜੀ ਇੱਕ ਪੈਡਲਰ ਹੈ, ਇਹਦੇ ਕੋਲੇ ਸਮਾਨ ਪਿੱਛੋਂ ਆਂਦਾ ਸੀਗਾ ਤੇ ਇਹਦੇ ਕੋਲੇ ਸਮਾਨ ਕੋਈ ਹੁਣੇ ਹੀ ਦੇ ਕੇ ਗਿਆ ਸੀ, ਜਿਹਦੀ ਤਫਤੀਸ਼ ਚੱਲ ਰਹੀ ਹੈ। ਮੁੰਡੇ ਦਾ ਨਾਮ ਹੈ ਸੰਦੀਪ ਸਿੰਘ ਬੌਬੀ, ਜਿਹੜਾ ਕਿ ਘੁੱਦਾ ਪਿੰਡ ਦਾ ਰਹਿਣ ਵਾਲਾ ਹੈ।
ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਸੰਦੀਪ ਸਿੰਘ ਦਾ ਉੱਤੇ ਕੋਈ ਵੀ ਪ੍ਰੀਵੀਅਸ ਪਰਚਾ ਨਹੀਂ ਹੈ ਜੀ।
ਕੋਈ ਪੁੱਛਗਿੱਛ ਦੌਰਾਨ ਪਤਾ ਲੱਗਿਆ ਹੋਵੇ ਕਿ ਇਹ ਪਹਿਲਾਂ ਵੀ ਕੰਮ ਕਰਦਾ ਹੈ ਜਾਂ?
ਇਹ ਜੀ ਹਜੇ ਅ, ਫਿਲਹਾਲ ਇਹਦਾ ਕੋਈ ਪ੍ਰੀਵੀਅਸ ਰਿਕਾਰਡ ਨਹੀਂ ਹੈ ਤੇ ਕਿੱਥੋਂ ਆਂਦਾ ਸੀ ਤੇ ਕਿੱਥੇ ਵੇਚਦਾ ਸੀ, ਇਹ ਸਾਰੀ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਤਫਤੀਸ਼ ਵਿੱਚ ਲੈ ਕੇ ਆਵਾਂਗੇ ਅ, ਤੇ ਅੱਜ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਸਰ, ਖੁਦ ਵੀ ਪੀਂਦਾ ਸੀ ਨਸ਼ਾ ਵਗੈਰਾ ਨਹੀਂ ਲੱਗਦਾ?
ਇਹ ਜੀ ਡੋਪ ਟੈਸਟ ਦੇ ਵਿੱਚ ਸਾਹਮਣੇ ਆਏਗਾ ਕਿ ਇਹ ਆਪ ਵੀ ਲ- ਪੀਂਦਾ ਸੀ ਜਾਂ ਕਿ ਇਹਦਾ ਅ, ਹੋਰ ਕੀ ਸਟੇਟਸ ਹੈ ਇਹਦਾ।
ਸਰ, ਵੈਸੇ ਕੰਮ ਕੀ ਕਰਦਾ ਹੈ?
ਇਹ ਜੀ ਹਜੇ ਤਾਂ ਅਨਇੰਪਲੋਇਡ ਹੀ ਸੀ, ਉੱਥੇ ਅ, ਘੁੱਦਾ ਪਿੰਡ ਦਾ ਰਹਿਣ ਵਾਲਾ ਹੈ। ਅੱਗੇ ਜੋ ਵੀ ਅੱਗੇ ਸਾਹਮਣੇ ਆਏਗਾ, ਅਸੀਂ ਤਫਤੀਸ਼ ਲੈ ਕੇ ਆਵਾਂਗੇ।
ਐਡੀ ਵੱਡੀ ਤਾਦਾਦ ਦੇ ਵਿੱਚ ਇਹਦੇ ਕੋਲੇ ਜਿਹੜਾ ਸੀਗਾ ਚਿੱਟਾ, ਤਾਂ ਕੀ ਕਾਰਨ ਹੋ ਸਕਦਾ ਹੈ ਕਿ ਇਹ ਤਾਂ ਹੋ ਨਹੀਂ ਸਕਦਾ ਹੈਗਾ ਕਿ ਆਮ ਬੰਦਾ ਹੋਵੇ ਸਧਾਰਨ ਜਿਹੜਾ।
ਬਿਲਕੁਲ ਜੀ, ਇਹ ਮਤਲਬ ਅ, ਮੁੱਢਲੀ ਉਸ 'ਚ ਤਾਂ ਇਹੀ ਪਤਾ ਲੱਗਿਆ, ਬਹੁਤ ਹੀ ਇਹ ਸ਼ਾਤਰ ਕਿਸਮ ਦਾ ਇਨਸਾਨ ਹੈ। ਇਹ ਬੜਾ ਸੋਚ ਸਮਝ ਕੇ ਜਵਾਬ ਦੇ ਰਿਹਾ ਸਭ ਕੁਝ ਤੇ ਇਹਦੇ ਵਿੱਚੋਂ ਸਾਰਾ ਕੁਝ ਤਫਤੀਸ਼ ਕਰਕੇ ਹੀ ਪਤਾ ਲੱਗੇਗਾ, ਕਿਉਂਕਿ ਤਿੰਨ ਸੌ ਗ੍ਰਾਮ ਬੜੀ ਵੱਡੀ ਰਿਕਵਰੀ ਹੈ ਤੇ ਇੱਕ ਵੱਡੀ ਸਫਲਤਾ ਪੰਜਾਬ ਪੁਲਿਸ ਨੂੰ, ਬਠਿੰਡਾ ਪੁਲਿਸ ਨੂੰ ਖਾਸ ਕਰ ਜਿਹੜੀ ਹਾਸਲ ਹੋਈ ਹੈ। ਤਿੰਨ ਸੌ ਗ੍ਰਾਮ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ ਤੇ ਅੱਗੇ ਇਹਦੀ ਪੂਰੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ।
ਸਰ, ਪ੍ਰਾਪਰਟੀ ਵਗੈਰਾ ਵੀ ਇਹਦੀ ਜਾਂਚ ਕੀਤੀ ਜਾਊਗੀ?
ਬਿਲਕੁਲ ਜੀ, ਸਾਰਾ ਕੁਝ ਅਠਾਹਠ ਐਫ ਦੇ ਅੰਦਰ ਜਿਹੜੇ ਕੇਸ ਬਣਦੇ ਆ, ਸਾਰਾ ਕੁਝ, ਜੇ ਇਹਦੀ ਪ੍ਰਾਪਰਟੀ ਇਹਦੀ ਇਲੀਗਲ ਤਰੀਕੇ ਨਾਲ ਬਣਾਈ ਗਈ ਹੈ, ਜੇ ਕਿ ਨਸ਼ੇ ਦੀ ਪ੍ਰੋਸੀਡਿੰਗਸ ਦੇ ਨਾਲ ਇਹਦੀ ਪ੍ਰਾਪਰਟੀ ਕੋਈ ਅ, ਤਿਆਰ ਕੀਤੀ ਗਈ ਹੈ, ਤਾਂ ਉਹ ਸਾਰੀ ਅਟੈਚ ਕਰਕੇ ਉਹਦੇ ਵਿਰੁੱਧ ਕਾਰਵਾਈ।